ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਦੀਆਂ ਕਲੈਕਸ਼ਨਾਂ ਬਹੁਤ ਪਿਆਰੀਆਂ ਤੇ ਸੋਹਣੀਆਂ ਨੇ। ਫਸਟ ਵਾਲੇ ਹੀ ਨਾ ਹੀ ਡਰਮੀ ਕੂਲ ਹੈ ਤੇ ਬਹੁਤ ਹੀ ਸੌਫਟ ਫੈਬਰਿਕ ਦੇ ਨਾਲ ਕਾਟਨ ਦੀਆਂ ਕਲੈਕਸ਼ਨਾਂ ਆਉਣਗੀਆਂ। ਇੱਥੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਮਿਕਸ ਮੈਚ ਦੀਆਂ ਕਲੈਕਸ਼ਨ ਐਡ ਕੀਤੀਆਂ ਨੇ। ਕਈਆਂ ਦੇ ਕੀ ਇੱਕ ਕਲਰ ਜਿਹੜਾ ਹੈ ਕਿ ਸਿੰਗਲ ਸਿੰਗਲ ਹੀ ਹੈ ਤੇ ਕਈਆਂ ਵਿੱਚ ਕੁਛ ਹੈਗੇ ਨੇ ਤਾਂ ਉਹ ਵੀ ਮੈਂ ਇੱਥੇ ਐਡ ਕਰ ਦਿੱਤੇ ਨੇ। ਇਹਨਾਂ ਦੇ ਵਿੱਚ ਵੀ ਜਿਹੜੇ ਸਿੰਗਲ ਕਲਰ ਹੀ ਹੈ, ਜਿਹੜਾ ਬਾਟਮ ਆਏਗਾ ਉਹ ਕੱਟ ਵਰਕ ਵਾਲਾ ਆਏਗਾ, ਦੁਪੱਟਾ ਸਾਈਡ ਤੇ ਲੈਸ ਲੱਗੀ ਹੈ ਤੇ ਸ਼ਰਟ ਜਿਹੜੀ ਹੈ ਉਹ ਪ੍ਰਿੰਟਡ ਆਏਗੀ। ਇਹਦੇ ਵਿੱਚ ਚਾਰ ਕਲਰ ਆਪਸ਼ਨ ਅਵੇਲੇਬਲ ਨੇ। ਬਾਕੀ ਮੋਸਟਲੀ ਜਿਹੜੀਆਂ ਕਲੈਕਸ਼ਨਾਂ ਕਾਟਨ ਨਾਲ ਰਿਲੇਟਡ ਨੇ, ਸਾਰੀਆਂ 900 ਦੇ ਅੰਦਰ ਅੰਦਰ ਨੇ। ਕੁਛ ਦੋ ਤਿੰਨ ਕਲੈਕਸ਼ਨਾਂ ਲਾਸਟ 'ਤੇ ਆਉਣਗੀਆਂ ਜਿਹੜੀਆਂ ਥੋੜ੍ਹੀਆਂ ਹਾਈ ਕੁਆਲਿਟੀ ਦੀਆਂ ਤੇ ਰੇਂਜ ਵੀ ਉਹਨਾਂ ਦੀ ਥੋੜ੍ਹੀ ਹਾਈ ਹੈ। ਬਾਕੀ ਜਿਵੇਂ ਕਿ 900, 950 ਅੰਦਰ, ਕੁਛ 700 ਵਾਲੀਆਂ ਨੇ, ਕੁਛ 750, 800 ਵਾਲੀਆਂ ਕਲੈਕਸ਼ਨਾਂ, ਐਵੇਂ ਦੀ ਸਾਰੀ ਰੇਂਜ ਵਾਲੀਆਂ ਕਲੈਕਸ਼ਨਾਂ ਨੇ। ਤੁਸੀਂ ਅਗਰ ਕੋਈ ਵੀ ਕੁਐਰੀ ਕਰਨੀ ਹੈ ਤਾਂ ਨੰਬਰ ਮੈਂ ਦਿੱਤਾ ਆ, ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਸਕਦੇ ਹੋ ਜੋ ਵੀ ਤੁਹਾਡੀ ਕੁਐਰੀ ਹੈ ਜਿਸ ਵੀ ਸੂਟ ਦੇ ਬਾਰੇ ਵਿੱਚ। ਜਿਵੇਂ ਕਿ ਆਹ ਵਾਲੀ ਕਲੈਕਸ਼ਨ ਹੈ, ਦੋ ਕਲਰ ਆਪਸ਼ਨ ਨਾਲ ਆਉਣਗੀਆਂ, 580 ਰੁਪਏ ਦਾ ਪ੍ਰਾਈਸ ਹੈ। ਕਾਟਨ ਦੀਆਂ ਕਲੈਕਸ਼ਨਾਂ ਨੇ, ਰੰਗ ਦੋ ਨੇ ਇਹਦੇ ਵਿੱਚ। ਬਾਕੀ ਜਿਹੜੀਆਂ ਹੋਰ ਕਲੈਕਸ਼ਨਾਂ ਸਾਰੀਆਂ ਵੀ ਇੱਥੇ ਮੈਂ ਐਡ ਕੀਤੀਆਂ ਨੇ। ਇਹ ਜਿਹੜੀਆਂ ਕਲੈਕਸ਼ਨਾਂ ਨੇ, ਇਹ ਵਾਲੀਆਂ ਬਾਈ 1 ਗੈਟ 1 ਵਾਲੀਆਂ ਕਲੈਕਸ਼ਨਾਂ ਨੇ। 640 ਦੇ ਵਿੱਚ ਤੁਸੀਂ ਕੋਈ ਵੀ ਦੋ ਸੂਟ ਇਹਨਾਂ ਵਿੱਚੋਂ ਬਾਈ ਕਰ ਸਕਦੇ ਹੋ। 640 ਪ੍ਰਾਈਸ ਹੈ, ਇਹਨਾਂ ਤੋਂ ਕੋਈ ਦੋ ਸੂਟ ਤੁਸੀਂ ਇਹਨਾਂ ਵਿੱਚੋਂ ਲੈ ਸਕਦੇ ਹੋ ਆਪਣੀ ਚੋਇਸ ਤੇ, ਚਾਹੇ ਸੇਮ ਚਾਹੇ ਡਿਫਰੈਂਟ, ਉਹ ਤੁਹਾਡੀ ਚੋਇਸ ਹੈ। ਬਹੁਤ ਹੀ ਸੋਹਣੇ ਰੰਗਾਂ ਨਾਲ ਸਾਰੀਆਂ ਵੈਸੇ ਮੈਂ ਅੱਜ ਦੀਆਂ ਕਲੈਕਸ਼ਨਾਂ ਲੈ ਕੇ ਆਈ ਹਾਂ। ਬਹੁਤ ਹੀ ਪਿਆਰੇ ਪਿਆਰੇ ਰੰਗ ਨੇ ਤੇ ਪ੍ਰਾਈਸ ਬੜਾ ਅਫੋਰਡੇਬਲ ਹੈ ਤੇ ਇਹਨਾਂ ਵਿੱਚ ਤੇ ਬਾਈ 1 ਗੈਟ 1 ਵਾਲੀ ਆਫਰ ਵੀ ਹੈਗੀ ਹੈ। ਕਲਰ ਕੰਬੀਨੇਸ਼ਨ ਬਹੁਤ ਸੋਹਣੇ ਨੇ। ਤੁਸੀਂ ਇੱਕ ਸੂਟ ਵੀ ਬਾਈ ਕਰ ਸਕਦੇ ਹੋ ਤੇ ਇੱਕ ਤੋਂ ਜ਼ਿਆਦਾ ਵੀ, ਉਹ ਤੁਹਾਡੀ ਚੋਇਸ ਹੈ। ਇਹ ਤੁਹਾਨੂੰ 2.5 ਮੀਟਰ ਦੀ ਸ਼ਰਟ ਪ੍ਰਿੰਟਡ, ਬਾਟਮ ਪਲੇਨ ਮਿਲੇਗਾ ਤੇ ਦੁਪੱਟਾ ਜਿਹੜਾ ਕੋਟਾ ਡੋਰੀਆ ਦਾ ਕੱਟ ਵਰਕ ਤੇ ਸਾਈਡ ਤੇ ਜਿਹੜੇ ਚਾਰੋਂ ਪੱਲੇ ਨੇ ਉਹਨਾਂ ਤੇ ਤੁਹਾਨੂੰ ਫਲਾਵਰ, ਜਿਵੇਂ ਦਾ ਕਿ ਸ਼ਰਟ ਦੇ ਵਿੱਚ ਡਿਜ਼ਾਈਨ ਹੈ ਉਵੇਂ ਦਾ ਕੱਟ ਵਰਕ ਦੇ ਨਾਲ ਮਿਲ ਜਾਏਗਾ। ਕਢਾਈ ਹੈ, ਐਮਬਰੋਇਡਰੀ ਵਾਲੀਆਂ ਕਲੈਕਸ਼ਨਾਂ ਨੇ। ਦੁਪੱਟੇ ਦੇ ਸਾਈਡ ਤੇ ਵਰਕ ਹੋਇਆ ਹੈ ਤੇ ਲੈਸ ਵਰਗਾ ਵਰਕ ਹੈ ਐਕਸਟਰਾ, ਹੋਰ ਕੰਮ ਇਹਨਾਂ ਤੇ ਕਰਵਾਉਣ ਦੀ ਨਹੀਂ ਲੋੜ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ, ਪ੍ਰਿੰਟ ਬਹੁਤ ਸੋਹਣੇ ਪਿਆਰੇ ਤੇ ਗਰਮੀਆਂ ਨੂੰ ਸਪੈਸ਼ਲ ਸਾਹਮਣੇ ਰੱਖ ਕੇ ਬਣਾਏ ਗਏ ਨੇ। ਬਾਕੀ ਅਗਰ ਕੋਈ ਕੁਐਰੀ ਹੈ ਜਾਂ ਬਾਈ ਕਰਨਾ ਤਾਂ ਨੰਬਰ ਹੈ ਜਿਹੜਾ, ਨੰਬਰ 'ਤੇ ਤੁਸੀਂ ਮੈਨੂੰ ਮੈਸੇਜ ਕਰ ਦਿਓ। ਤਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ, ਨਵੀਂ ਨਵੀਂ ਕਲੈਕਸ਼ਨਾਂ ਦੇ ਨਾਲ। Thank you for watching my video.